ਥਾਣਾ ਰਣਜੀਤ ਐਵਨਿਊ ਵੱਲੋਂ ਸ਼ਹਿਰ ਵਿੱਚ ਮੋਟਰਸਾਈਕਲ/ਐਕਟੀਵਾ ਚੋਰੀ ਕਰਨ ਵਾਲੇ ਗੈਂਗ ਦਾ ਕੀਤਾ ਪਰਦਾਫਾਸ਼। 23 ਮੋਟਰਸਾਈਕਲਾਂ, 02 ਐਕਟੀਵਾ ਸਮੇਤ ਦੋ ਕੀਤੇ ਕਾਬੂ। ਫੜੇ ਗਏ ਮੁਲਜ਼ਮਾਂ ਖਿਲਾਫ ਪਹਿਲਾਂ ਹੀ 7 ਮੁਕੱਦਮੇ ਦਰਜ। ਫੜੇ ਗਏ ਮੁਲਜ਼ਮਾਂ ਦੀ ਪਛਾਣ ਹਰਪ੍ਰੀਤ ਸਿੰਘ ਬਾਬਾ ਦੀਪ ਸਿੰਘ ਕਲੋਨੀ ਤੇ ਮਹਿੰਗਾ ਸਿੰਘ ਵਾਸੀ ਪਿੰਡ ਕਾਉਂਕੇ ਥਾਣਾ ਘਰਿੰਡਾ ਵਜੋਂ ਹੋਈ। ਗਸ਼ਤ ਦੌਰਾਨ ਮੁਲਜ਼ਮ ਹਰਪ੍ਰੀਤ ਸਿੰਘ ਨੂੰ ਨੇੜੇ ਬੇਅੰਤ ਪਾਰਕ ਖੇਤਰ ਵਿੱਚ ਚੋਰੀ ਦੇ ਮੋਟਰਸਾਈਕਲਾਂ ਸਮੇਤ ਕੀਤਾ ਕਾਬੂ। AV Punjab News ਦੀ ਖਾਸ ਰਿਪੋਰਟ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ACP North Additional Charge Madam Supinder Kaur ਤੇ ਏਸੀ ਅਤੇ ਐਸਐਚਓ ਰਣਜੀਤ ਐਵਨਿਊ ਮਿਸਟਰ ਰੋਬਿਨ, ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ, ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹਿੰਗਾ ਸਿੰਘ। ਇਹਨਾਂ ਦੋਨਾਂ ਦੀ ਉਮਰ ਤਕਰੀਬਨ 32 ਸਾਲ ਦੇ ਲਾਗੇ ਤਾਗੇ ਹੈਗੀ ਹੈ ਤੇ 10ਵੀਂ 12ਵੀਂ ਦੇ ਲਾਗੇ ਤਾਗੇ ਤੱਕ ਪੜ੍ਹੇ ਹੈ। ਤੇ ਇਹਨਾਂ ਤੇ FIR number 87 dated 10/7/2025 under section 303(2), 317(2) BNS Ranjit Avenue register ਹੋਈ ਸੀ। ਤੇ ਬੇਸਿਕਲੀ ਇਹ ਮਾਮਲਾ ਹੈਗਾ, ਇਹਨਾਂ ਤੋਂ ਸਾਨੂੰ 23 ਮੋਟਰਸਾਈਕਲ ਤੇ ਦੋ Activa, total 25 two wheelers recover ਹੋਏ ਹੈ। ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਆਈਟੀਆਈ ਨਾਕਾ ਨੀਅਰ ਰਣਜੀਤ ਐਵਨਿਊ, ਉਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵੇਲੇ ਤੇ ਇਹਨਾਂ ਤੋਂ ਕਾਗਜ਼ ਆਪਣਾ ਮੰਗੇ, ਜਿਹੜੇ ਪ੍ਰੋਵਾਈਡ ਨਹੀਂ ਕਰ ਸਕੇ। ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵੱਖ-ਵੱਖ ਥਾਵਾਂ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 23 ਮੋਟਰਸਾਈਕਲ ਤੇ ਦੋ ਐਕਟਿਵਾ ਇਹਨਾਂ ਤੋਂ ਬਰਾਮਦ ਹੋਏ ਆ। ਤੇ ਜਿਹੜੇ ਐਕਿਊਜ਼ਡ ਹਰਪ੍ਰੀਤ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਆ। ਇਹ ਦੋ ਕੇਸ ਤਾਂ ਰਣਜੀਤ ਐਵਨਿਊ ਥਾਣੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਹੈ, ਅੰਮ੍ਰਿਤਸਰ ਰੂਰਲ ਦਾ। ਤੇ ਜਿਹੜਾ ਮਹਿੰਗਾ ਸਿੰਘ ਹੈ, ਉਹਦੇ ਤੇ ਚਾਰ ਕੇਸਿਸ ਹੈਗੇ ਆ, ਐਨਡੀਪੀਐਸ ਐਕਟ ਦੇ ਵੀ ਹੈਗੇ ਆ ਤੇ ਤਿੰਨ ਘਰਿੰਡਾ ਥਾਣੇ ਦੇ ਨੇ ਅੰਮ੍ਰਿਤਸਰ ਰੂਰਲ ਦੇ ਤੇ ਇੱਕ ਰਣਜੀਤ ਐਵਨਿਊ ਥਾਣੇ ਦਾ ਹੈਗਾ। ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਹੈ, ਪੁੱਛਗਿੱਛ ਕਰ ਰਹੇ ਹਾਂ ਤੇ ਜੇ ਸਾਨੂੰ ਹੋਰ ਵੀ ਕੁਝ ਪਤਾ ਚੱਲੂਗਾ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ।